ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਸਾਰੇ ਠੀਕ ਹੋਵੋਗੇ। ਤੁਸੀਂ ਜੁੜ ਚੁੱਕੇ ਹੋ Tractor Raftaar ਚੈਨਲ ਦੇ ਨਾਲ। ਇਹ ਦੇਖੋ ਵੀਰੋ, ਪਿੰਡ ਬਰਾਉਂਵਾਲ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਰੇਹੜੀ ਲਾਉਂਦਾ ਇਹ ਬੰਦਾ। ਸਮੋਸੇ ਹੁੰਦੇ ਆ ਇਹਦੇ ਕੋਲ ਤੇ ਕੁਲਚੇ ਹੁੰਦੇ ਆ ਤੇ ਬਾਕੀ ਬਾਈ ਗੋਲ ਗੱਪੇ ਮੇਰੇ ਹਿਸਾਬ ਨਾਲ ਹੁੰਦੇ ਆ, ਅਸੀਂ ਵੈਸੇ ਖਾਧੇ ਨਹੀਂ ਆ। ਤੇ ਤੁਸੀਂ ਦੇਖੋ ਇਹ ਬਾਈ ਜਿਹੜਾ ਕੱਪੜਾ ਮਾਰਦਾ, ਦੇਖਿਓ ਪਹਿਲਾਂ ਇਹਨੇ ਪਤੀਲਾ ਪਤੂਲਾ ਪੂੰਝਦਾ, ਮੂੰਹ ਪੂੰਝਦਾ, ਸਾਰਾ ਕੁਝ ਮੰਨ ਲਓ ਵੀ ਕਰਕੇ ਦੇਖਿਓ ਹੁਣ ਇਹਨੇ ਮੂੰਹ ਪੂੰਝਣਾ ਆਪਣਾ। ਮੂੰਹ ਪੂੰਝ ਕੇ ਮੁੜ ਕੇ ਬਾਈ ਦੇਖੋ ਉਹ ਪਰਨੇ ਨਾਲ ਜਾਂ ਉਹ ਕੱਪੜੇ ਨਾਲ ਉਹ ਹੱਥ ਦੇਖੋ ਕਿਸ ਤਰ੍ਹਾਂ ਗੰਦੇ ਹੱਥ ਪੂੰਝ ਰਿਹਾ ਤੇ ਉਹ ਉਸੀ ਕੱਪੜੇ ਨਾਲ ਇਹਨੇ ਦੇਖਿਓ ਉਹਨੇ ਕੁਲਚੇ ਦੇਖੋ ਮੂੰਹ ਕਿਸ ਤਰ੍ਹਾਂ ਪੂੰਝਿਆ, ਸਾਰਾ ਪਸੀਨਾ ਪੂੰਝ ਲਿਆ ਇਹਨੇ, ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਤੇ ਹੁਣ ਇਹਨੇ ਦੇਖਿਓ, ਮੈਂ ਦੇਖੋ ਕਿਸ ਤਰ੍ਹਾਂ ਸਾਫ਼ ਕਰ ਰਿਹਾ ਨਾ, ਦੇਖ ਲਓ ਤੁਸੀਂ ਆਪ ਖੁਦ। ਹੁਣ ਦੇਖੋ ਇਹੋ ਪੂਣੇ ਨਾਲ ਇਹਨੇ ਸਾਰੀ ਸਫਾਈ ਕਰਤੀ, ਦੇਖੋ ਵੀਡੀਓ ਦੇ ਵਿੱਚ ਨਾ। ਤੇ ਇਹੋ ਪੂਣੇ ਨਾਲ ਇਹਨੇ ਕੁਲਚੇ ਜਿਹੜੇ ਆ ਉਹ ਗਰਮ ਕਰਨੇ ਆ। ਥੋੜ੍ਹੀ ਟਾਈਮ ਨੂੰ ਦੇਖ ਲਿਓ ਤੁਸੀਂ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਆਪਾਂ ਨਾ। ਬਈ ਇਹ ਚੀਜ਼ਾਂ ਮਾੜੀਆਂ ਨੇ, ਦੁਕਾਨਾਂ ਤੋਂ ਮੇਰਾ ਭਰਾ ਨਾ ਜ਼ਿਆਦਾ ਖਾਇਆ ਕਰੋ, ਹਮੇਸ਼ਾ ਘਰੇ ਹੀ ਬਣਾਓ, ਕੋਈ ਵੀ ਚੀਜ਼ ਬਣਾਉਂਦੇ ਆਪਾਂ ਘਰੇ ਬਣਾਵਾਂ, ਠੀਕ ਆ। ਕਿਉਂਕਿ ਜਿਹੜੀ ਘਰ ਦੀ ਚੀਜ਼ ਆ ਵੀਰੇ, ਆਪਾਂ ਅੱਖਾਂ ਸਾਹਮਣੇ ਬਣਾਉਂਦੇ ਹਾਂ, ਆਪਾਂ ਵਧੀਆ ਦੇਖਦੇ ਹਾਂ ਘਰ ਦੇ ਪਹਿਲੇ। ਤੇ ਜੇ ਵੀਰੇ ਵੀਡੀਓ ਵਧੀਆ ਲੱਗੀ, ਇਹੋ ਜਿਹੀਆਂ ਵੀਡੀਓ ਹੋਰ ਵੀ ਮਿਲਣਗੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦਬਾ ਲਿਓ ਵੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਪਹੁੰਚੇ। ਧੰਨਵਾਦ ਦੋਸਤੋ।